ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਕਿਵੇਂ ਪ੍ਰਗਟ ਕੀਤਾ? ਮੱਖਣ ਸ਼ਾਹ ਜੀ ਦੇ ਵਡੇਰੇ ਬਾਬਾ ਸੋਹਣਾ ਜੀ ਜਿੱਥੇ ਵਪਾਰ ਕਰਦੇ ਸਨ, ਉੱਥੇ ਗੁਰੂ ਨਾਨਕ ਦੇਵ ਜੀ ਦੀ ਸੰਗਤ ਵੀ ਕਰਦੇ ਸਨ। ਇਹ ਗੁਰੂ ਜੀ ਨੂੰ ਪਾਕਿਸਤਾਨ ਵਿੱਚ ਪੰਦਰਾਂ ਸੌ ਉੱਨੀ ਈਸਵੀ ਨੂੰ ਮਿਲੇ ਤੇ ਗੁਰੂ ਨਾਨਕ ਦੇਵ ਜੀ ਦੇ ਮੁਰੀਦ ਬਣ ਗਏ। ਇਹ ਜਿਹਲਮ ਇਲਾਕੇ ਦੀਆਂ ਖਾਣਾਂ ਵਿੱਚੋਂ ਲੂਣ ਕੱਢ ਕੇ ਵਪਾਰ ਕਰਦੇ ਤੇ ਆਪਣੀ ਦਸਵੰਧ ਗੁਰੂ ਘਰ ਨੂੰ ਭੇਟਾ ਕਰਦੇ। ਗੁਰੂ ਨਾਨਕ ਦੇਵ ਜੀ ਨੇ ਇਹਨਾਂ ਉੱਤੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਕਿ ਇਹਨਾਂ ਨੂੰ ਰਾਜੇ ਬਣਾ ਦਿੱਤਾ। ਇਹਨਾਂ ਦਾ ਵਪਾਰ ਬਹੁਤ ਵੱਡਾ ਹੋ ਗਿਆ। ਬਾਬਾ ਸੋਹਣਾ ਜੀ ਦੀ ਪੀੜ੍ਹੀ ਵਿੱਚੋਂ ਬਾਬਾ ਮੱਖਣ ਸ਼ਾਹ ਵੀ ਵਪਾਰ ਕਰਦੇ ਤੇ ਦਸਵੰਧ ਗੁਰੂ ਘਰ ਭੇਟਾ ਕਰਦੇ। ਇਸ ਦੇ ਹਜ਼ਾਰਾਂ ਬੈਲ ਗੱਡੇ ਵਪਾਰ ਦੇ ਤੇ ਸੈਂਕੜੇ ਬੇੜੇ ਸਮੁੰਦਰ ਵਿੱਚ ਚੱਲਦੇ ਸਨ। ਸੋਲਾਂ ਸੌ ਚੌਂਹਠ ਈਸਵੀ ਨੂੰ ਜਦੋਂ ਇਸ ਦਾ ਬੇੜਾ ਸਮੁੰਦਰ ਵਿੱਚ ਡੁੱਬਣ ਲੱਗਾ ਤਾਂ ਇਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਕੇ ਅਰਦਾਸ ਬੇਨਤੀ ਕੀਤੀ, ਮਹਾਰਾਜ, ਅੱਜ ਤੇਰੇ ਸਿੱਖ ਤੇ ਵਿਪਤਾ ਦੀ ਘੜੀ ਆ ਗਈ ਹੈ, ਮੇਰਾ ਡੁੱਬਦਾ ਬੇੜਾ ਬੰਨੇ ਲਾ ਦਿਓ, ਮੈਂ ਤੇਰੇ ਦਰ ਤੇ ਪੰਜ ਸੌ ਸੋਨੇ ਦੀਆਂ ਮੋਹਰਾਂ ਭੇਟਾ ਕਰਾਂਗਾ। ਫਿਰ ਅਚਾਨਕ ਬਿਜਲੀ ਦੀ ਚਮਕ ਪਈ ਤੇ ਸਮੁੰਦਰ ਵਿੱਚ ਉੱਠੀਆਂ ਛੱਲਾਂ ਸ਼ਾਂਤ ਹੋ ਗਈਆਂ ਤੇ ਇਸ ਦਾ ਡੁੱਬਦਾ ਬੇੜਾ ਬੰਨੇ ਲੱਗ ਗਿਆ। ਹੁਣ ਇਹ ਗੁਰੂ ਜੀ ਦੀ ਭੇਟਾ ਲੈ ਕੇ ਦਿੱਲੀ ਪਹੁੰਚਿਆ ਤਾਂ ਪਤਾ ਲੱਗਾ ਕਿ ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਗਏ ਹਨ, ਪਰ ਬਚਨ ਕਰ ਗਏ ਸੀ, ਬਾਬਾ ਵਸੈ ਗ੍ਰਾਮ ਬਕਾਲੇ, ਭਾਵ ਕਿ ਨੌਵੇਂ ਸਤਿਗੁਰ ਬਕਾਲੇ ਵਿੱਚ ਹਨ। ਬਕਾਲੇ ਪਹੁੰਚ ਕੇ ਦੇਖਦਾ ਹੈ ਕਿ ਇੱਥੇ ਤਾਂ ਸੋਢੀ ਵੰਸ਼ ਵਿੱਚੋਂ ਬਾਈ ਮੰਜੀਆਂ ਲਾ ਕੇ ਗੁਰੂ ਬਣੀ ਬੈਠੇ ਹਨ। ਇਸ ਨੇ ਇੱਕ ਇੱਕ ਮੋਹਰ ਸਭਨਾਂ ਮੂਹਰੇ ਰੱਖੀ ਤੇ ਮੱਥਾ ਟੇਕਿਆ, ਪਰ ਕਿਸੇ ਨੇ ਵੀ ਆਪਣੀ ਪੂਰੀ ਭੇਟਾ ਨਾ ਮੰਗੀ। ਇਸ ਨੂੰ ਪਤਾ ਲੱਗ ਗਿਆ ਕਿ ਇਹ ਸਭ ਨਕਲੀ ਨੇ ਤੇ ਅਸਲੀ ਗੁਰੂ ਨੂੰ ਲੱਭਣ ਲਈ ਇਸ ਨੇ ਇੱਕ ਦੁਕਾਨਦਾਰ ਨੂੰ ਪੁੱਛਿਆ ਕਿ ਸੋਢੀ ਵੰਸ਼ ਵਿੱਚੋਂ ਕੋਈ ਹੋਰ ਵੀ ਹੈ? ਤਾਂ ਉਸਨੇ ਦੱਸਿਆ, ਇੱਕ ਤੇਗਾ ਫਕੀਰ ਹੈ ਜੋ ਭੋਰੇ ਵਿੱਚ ਬੈਠ ਕੇ ਬੰਦਗੀ ਕਰਦਾ ਹੈ, ਛੱਬੀ ਸਾਲ ਹੋ ਗਏ ਨੇ, ਕਦੇ ਬਾਹਰ ਨਹੀਂ ਨਿਕਲੇ। ਇਸ ਨੇ ਸੋਚਿਆ ਉਸ ਸਾਧੂ ਫਕੀਰ ਦੇ ਦਰਸ਼ਨ ਜ਼ਰੂਰ ਕਰਨੇ ਨੇ ਤੇ ਫਿਰ ਭੋਰੇ ਵਾਲੀ ਥਾਂ ਤੇ ਪਹੁੰਚ ਗਿਆ। ਬੂਹੇ ਮੂਹਰੇ ਸਬਰ, ਸਿਦਕ ਤੇ ਸਾਦਗੀ ਦੀ ਮੂਰਤ ਮਾਤਾ ਗੁਜਰੀ ਜੀ ਚੌਂਕੜਾ ਮਾਰ ਕੇ ਬੈਠੇ ਸਨ। ਮੱਖਣ ਸ਼ਾਹ ਨੇ ਮਾਤਾ ਜੀ ਨੂੰ ਮੱਥਾ ਟੇਕਿਆ ਤੇ ਬੈਠ ਗਿਆ। ਮਾਤਾ ਜੀ ਨੇ ਪੁੱਛਿਆ, ਭਾਈ ਕੌਣ ਹੈ, ਕਿਸ ਨੂੰ ਮਿਲਣਾ ਹੈ? ਮਾਤਾ ਜੀ, ਮੈਂ ਇੱਕ ਵਪਾਰੀ ਹਾਂ ਤੇ ਗੁਰੂ ਘਰ ਦੀ ਦਸਵੰਧ ਲੈ ਕੇ ਨੌਵੇਂ ਗੁਰੂ ਨਾਨਕ ਦੇ ਦਰਸ਼ਨ ਕਰਨ ਆਇਆ ਹਾਂ। ਮਾਤਾ ਜੀ ਨੇ ਕਿਹਾ, ਉਹ ਅੰਦਰ ਪ੍ਰਭੂ ਭਗਤੀ ਵਿੱਚ ਬੈਠੇ ਹਨ, ਜੇ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਦੀ ਭਗਤੀ ਵਿੱਚ ਵਿਘਨ ਪੈ ਜਾਣਾ ਹੈ। ਫਿਰ ਮੱਖਣ ਸ਼ਾਹ ਨੇ ਬੇਨਤੀ ਕੀਤੀ, ਮੈਂ ਦਰਸ਼ਨ ਕੀਤੇ ਬਿਨਾਂ ਨਹੀਂ ਜਾਣਾ, ਤੇ ਬੂਹੇ ਮੂਹਰੇ ਚੌਂਕੜਾ ਮਾਰ ਕੇ ਬੈਠ ਗਿਆ। ਹੁਣ ਜਦ ਮਾਤਾ ਜੀ ਨੇ ਬੂਹਾ ਖੋਲ੍ਹਿਆ ਤਾਂ ਅੰਦਰੋਂ ਰੱਬੀ ਜੋਤ ਦੇ ਦਰਸ਼ਨ ਕਰਕੇ ਬਾਬਾ ਮੱਖਣ ਸ਼ਾਹ ਦਾ ਹਿਰਦਾ ਤ੍ਰਿਪਤ ਹੋ ਗਿਆ। ਅੰਦਰ ਜਾ ਕੇ ਜਦੋਂ ਇਸ ਨੇ ਪੰਜ ਮੋਹਰਾਂ ਗੁਰੂ ਜੀ ਅੱਗੇ ਰੱਖ ਕੇ ਚਰਨਾਂ ਤੇ ਮੱਥਾ ਟੇਕਿਆ ਤਾਂ ਮਹਾਰਾਜ ਬੋਲੇ, ਭਾਈ ਪੰਜ ਸੌ ਸੁੱਖ ਕੇ ਪੰਜ ਚਾੜ੍ਹਦਾ ਹੈ, ਸੁੱਖਣਾ ਤਾਂ ਪੂਰੀ ਚਾੜ੍ਹ ਦੇ।
ਉਦੋਂ ਤਾਂ ਅਰਦਾਸਾਂ ਬੇਨਤੀਆਂ ਕਰਦਾ ਸੀ, ਮਹਾਰਾਜ ਡੁੱਬਦਾ ਬੇੜਾ ਬੰਨੇ ਲਾ ਦਿਓ। ਫਿਰ ਗੁਰੂ ਜੀ ਨੇ ਆਪਣਾ ਚੋਲਾ ਮੋਢੇ ਤੋਂ ਪਰੇ ਕੀਤਾ ਤੇ ਕਿਹਾ, ਦੇਖ ਤੇਰਾ ਬੇੜਾ ਸਮੁੰਦਰ ਵਿੱਚੋਂ ਬੰਨੇ ਲਾਉਣ ਵੇਲੇ ਕਿਵੇਂ ਮੇਰਾ ਸਾਰਾ ਮੋਢਾ ਛਿੱਲਿਆ ਗਿਆ। ਬਸ ਫੇਰ ਕੀ ਸੀ, ਬਾਬਾ ਮੱਖਣ ਸ਼ਾਹ ਨੇ ਆਪਣੇ ਹੰਝੂਆਂ ਨਾਲ ਗੁਰੂ ਜੀ ਦੇ ਚਰਨ ਧੋ ਦਿੱਤੇ ਤੇ ਹੱਥ ਜੋੜ ਕੇ ਕਿਹਾ, ਮਹਾਰਾਜ ਤੁਸੀਂ ਆਪਣੇ ਸਿੱਖਾਂ ਨੂੰ ਇੰਨਾ ਪਿਆਰ ਕਰਦੇ ਹੋ, ਇਹਨਾਂ ਦੀ ਖਾਤਰ ਆਪਣੇ ਸਰੀਰ ਉੱਤੇ ਕਸ਼ਟ ਵੀ ਝੱਲ ਲਏ। ਮੱਖਣ ਸ਼ਾਹ ਨੇ ਮੋਹਰਾਂ ਵਾਲੀ ਥੈਲੀ ਗੁਰੂ ਅੱਗੇ ਰੱਖੀ ਤੇ ਆਪ ਬਾਹਰ ਆ ਕੇ ਚੁਬਾਰੇ ਤੇ ਚੜ੍ਹ ਗਿਆ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ ਉੱਚੀ ਉੱਚੀ ਬੋਲਣ ਲੱਗਾ, ਭਾਵ ਕਿ ਸੱਚਾ ਗੁਰੂ ਲੱਭ ਗਿਆ ਹੈ। ਹੁਣ ਸਾਰੀ ਸੰਗਤ ਇਕੱਠੀ ਹੋਣ ਲੱਗ ਪਈ ਤੇ ਬਾਬਾ ਮੱਖਣ ਸ਼ਾਹ ਜੀ ਨੇ ਬੇਨਤੀ ਕੀਤੀ, ਮਹਾਰਾਜ ਹੁਣ ਤੁਸੀਂ ਗੁਰੂ ਨਾਨਕ ਦੇ ਘਰ ਦੀ ਵਡਿਆਈ ਆਪ ਲੈ ਕੇ ਦੁਨਿਆਵੀ ਡੁੱਬਦੇ ਬੇੜੇ ਪਾਰ ਲਾਓ, ਜਿਵੇਂ ਮੇਰਾ ਡੁੱਬਦਾ ਬੇੜਾ ਬੰਨੇ ਲਾਇਆ ਸੀ। ਫਿਰ ਸਿੱਖਾਂ ਨੇ ਦਰਬਾਰ ਸਜਾਇਆ ਤੇ ਬਾਬਾ ਬੁੱਢਾ ਜੀ ਦੇ ਪੜਪੋਤਰੇ ਭਾਈ ਰਾਮ ਕੁੰਵਰ ਜੀ ਨੇ ਗੁਰੂ ਜੀ ਨੂੰ ਗੁਰਗੱਦੀ ਦਾ ਤਿਲਕ ਲਗਾਇਆ। ਹੁਣ ਉੱਚੇ ਸਿੰਘਾਸਣ ਉੱਤੇ ਗੁਰੂ ਜੀ ਨੂੰ ਬਿਠਾਇਆ ਗਿਆ ਤੇ ਬਾਬਾ ਮੱਖਣ ਸ਼ਾਹ ਸੰਗਤਾਂ ਨੂੰ ਖੁਸ਼ੀ ਨਾਲ ਸਾਖੀ ਸੁਣਾਉਂਦੇ, ਕਿਵੇਂ ਮੇਰਾ ਡੁੱਬਦਾ ਬੇੜਾ ਗੁਰੂ ਨੇ ਬੰਨੇ ਲਾਇਆ। ਸਾਰੀ ਸੰਗਤ ਪਹਿਲਾਂ ਵਾਂਗ ਗੁਰੂ ਦਰਬਾਰ ਵਿੱਚ ਜੁੜਨ ਲੱਗ ਗਈ ਤੇ ਨਕਲੀ ਗੁਰੂ ਬਣੀ ਬੈਠੇ ਸਭ ਭੱਜ ਗਏ। ਇਸ ਤਰ੍ਹਾਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।